ਟਾਇਰ ਬਾਈ ਜੀ?
ਟਾਇਰ ਮੂਹਰਲੇ ਨਵੇਂ, ਮਗਰਲੇ 70-80 ਪੈਸੇ ਹੈਗੇ ਆ।
ਠੀਕ ਆ ਬਾਈ ਜੀ।
ਨਾਲ ਦੇ ਆ ਮਗਰਲੇ।
ਠੀਕ ਹੈ, ਨਾਲ ਦੇ ਟਾਇਰ ਹੈਗੇ ਬਾਈ ਜੀ ਮਗਰਲੇ। ਸਾਦੀ ਕਟਾਈ ਜਾਗਾ ਬਾਈ ਜੀ?
ਹਾਂ, ਸਾਦੀ, ਕਿਰਲੋਸਕਰ ਇੰਜਣ ਹੈ।
ਠੀਕ ਹੈ ਜੀ। ਲਓ ਬਈ, ਕਿਰਲੋਸਕਰ ਦੇ ਇੰਜਨ ਵਾਲਾ ਆ ਗਿਆ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਜਸਵੀਰ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂ, ਵਧੀਆ ਜੀ।
ਤੇ ਮੇਨ ਲੋਕੇਸ਼ਨ ਬਾਈ ਜੀ?
ਮੇਨ ਲੋਕੇਸ਼ਨ ਆਪਣਾ ਪਿੰਡ ਨਾਗੋਕੀ ਆ ਬਾਈ।
ਠੀਕ ਹੈ ਜੀ।
ਸਰਸੇ ਦੇ ਕੋਲੇ ਆਪਾਂ ਦੁਕਾਨ ਲੈ ਰੱਖੀ ਹੈ ਸਰਦੂਲਗੜ੍ਹ ਸਰਸੇ ਵਾਲੇ ਰੋਡ ਤੇ, ਜੌਂਡੀਅਰ ਏਜੰਸੀ ਦੇ ਜਮਾ ਸਾਹਮਣੇ।
ਠੀਕ ਹੈ, ਮਤਲਬ ਸ਼ੋਰੂਮ ਖੋਲ ਲਿਆ ਉੱਥੇ ਆਪਣਾ।
ਹਾਂ, ਆਪਾਂ ਉੱਥੇ ਸ਼ੋਰੂਮ ਹੈ ਸਰਦੂਲਗੜ੍ਹ।
ਠੀਕ ਹੈ ਜੀ। ਉੱਥੇ ਵੀ ਟਰੈਕਟਰ ਅਵੇਲੇਬਲ ਹੁੰਦੇ ਨੇ ਜਿਹੜੇ ਇਹ ਟਰੈਕਟਰ ਨੇ ਉੱਥੇ ਜਾਇਆ ਕਰਨਗੇ ਹੁਣ।
ਹਾਂ, ਆ ਸਾਰੇ ਉੱਥੇ ਹੀ ਹੋਇਆ ਕਰਨਗੇ।
ਠੀਕ ਹੈ ਜੀ।
ਅਵੇਲੇਬਲ ਟਰੈਕਟਰ ਸਾਰੇ ਉੱਥੇ ਹੀ ਹੋਇਆ ਕਰਨਗੇ।
ਠੀਕ ਹੈ, ਮਤਲਬ ਕਿ 15-20 ਟਰੈਕਟਰ ਸਟਾਕ ਹੋਇਆ ਕਰੂ ਬਾਹਰ ਬਾਹਰ।
ਹਾਂ, ਉੱਥੇ ਹੀ ਹੋਇਆ ਕਰਨ, ਜਿੰਨੇ ਆਪਣੇ ਕੋਲੇ ਮਾਲ ਹੋਇਆ ਕਰੂ ਸਾਰਾ ਉੱਥੇ ਹੀ ਖੜਾ ਹੋਇਆ ਕਰੂ।
ਠੀਕ ਹੈ ਬਾਈ ਜੀ।
ਬਸ ਤਲਵੰਡੀ ਸਾਬੋ ਮੰਡੀ ਤੇ ਆਇਆ ਕਰਨੇ ਬਸ ਕੱਲਾ ਇੱਕ ਦਿਨ।
ਬੁੱਧਵਾਰ ਨੂੰ।
ਹਾਂ,
ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੀ ਗਾਰੰਟੀ ਹੋਊਗੀ ਬਾਈ ਜੀ?
ਕਾਪੀ ਕਾਗਜ਼ਾਂ ਦੀ 100% ਗਾਰੰਟੀ ਹੋਊਗੀ।
ਠੀਕ ਹੈ ਜੀ। ਤੇ ਅੱਜ ਤਿੰਨ ਟਰੈਕਟਰ ਹੈਗੇ।
ਹਾਂ, ਤਿੰਨ ਆ।
ਤੇ ਲਓ ਬਾਈ,
ਦੋ ਹੈ, ਪੰਜ ਲਿਆਇਆ ਸੀ ਬਈ, ਦੋ ਵਿਕ ਗਏ, ਸੇਲ ਹੋ ਗਏ ਤੇ ਤਿੰਨ ਰਹੇ।
ਸੇਲ ਹੋ ਗਏ। ਠੀਕ ਹੈ ਜੀ। ਤੇ ਹਰਿਆਣਾ ਨੰਬਰ ਹੀ ਹੁੰਦੇ ਨੇ ਨਾ ਆਪਣੇ ਕੋਲ ਜ਼ਿਆਦਾ?
ਆਪਣੇ ਕੋਲੇ ਹਰਿਆਣਾ ਨੰਬਰ।
ਠੀਕ ਹੈ ਜੀ। ਤੇ ਲਓ ਬਾਈ, ਸੋਨਾਲੀਕਾ ਤੋਂ ਸਟਾਰਟ ਕਰਾਂਗੇ। ਸੋਨਾਲੀਕਾ 750 ਦਾ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰਾ ਨਵੇਂ ਵਰਗਾ ਹੈਗਾ, ਸਿਕੰਦਰ ਮਾਡਲ। ਤੇ ਟਾਇਰ ਬਾਈ ਜੀ?
ਟਾਇਰ ਮੂਹਰਲੇ ਨਵੇਂ, ਮਗਰਲੇ 70-80 ਪੈਸੇ ਹੈਗੇ ਆ।
ਠੀਕ ਹੈ ਬਾਈ ਜੀ।
ਨਾਲ ਦੇ ਆ ਮਗਰਲੇ।
ਠੀਕ ਹੈ, ਨਾਲ ਦੇ ਟਾਇਰ ਹੈਗੇ ਬਾਈ ਜੀ ਮਗਰਲੇ 16 9 28 ਦੇ। ਤੇ ਫਰੰਟ ਰੇਡੀਅਲ ਪਵਾਉਣ ਕਰਕੇ, ਨਹੀਂ ਤਾਂ ਨਾਲ ਫਰੰਟ ਵੀ ਨਾਲ ਦੀ ਹੋਣੀ ਚਾਹੀਦੀ ਹੈ ਨਾ, ਰੇਡੀਅਲ ਨੇ ਫਰੰਟ।
ਹਾਂ, ਨਾਲ
ਤੇ ਹਰਿਆਣਾ ਨੰਬਰ ਹੈਗਾ। ਤੇ ਮਾਡਲ ਬਾਈ ਜੀ?
3 ਸਪੀਡ ਚ ਕੀਤਾ ਹੋਇਆ ਬੰਦੇ ਨੇ, ਆਹ ਗੇਅਰ ਲਾਇਆ ਹੋਇਆ,
ਠੀਕ ਹੈ ਜੀ। ਲਓ ਬਾਈ ਜੀ।
ਆ 3 ਸਪੀਡ ਵਾਲਾ ਕੀਤਾ ਹੋਇਆ।
ਠੀਕ ਹੈ, 3 ਸਪੀਡ ਕਰਿਆ ਹੋਇਆ ਹੈਗਾ।
ਹਾਂ
ਠੀਕ ਹੈ ਜੀ। ਚਲੋ ਬਈ, 3 ਸਪੀਡ ਚ ਹੈਗਾ, ਊਂ ਵੈਸੇ 2 ਸਪੀਡ ਚ ਆਉਂਦਾ ਨਾ ਇਹ?
ਹਾਂ, ਵੈਸੇ 2 ਸਪੀਡ ਚ ਆਉਂਦਾ।
ਠੀਕ ਹੈ ਜੀ। ਤੇ ਮਾਡਲ ਜੀ?
ਮਾਡਲ 19 ਆ, 12ਵੇਂ ਮਹੀਨੇ ਦੀ 19 ਤਰੀਕ ਨੂੰ ਆਇਆ।
ਠੀਕ ਹੈ ਜੀ। ਠੀਕ ਹੈ, 19 ਪਲੱਸ 20 ਲਾ ਲਿਆ ਨਾ ਆਪਾਂ
ਨਹੀਂ ਨਹੀਂ, 19, ਕਾਪੀ ਵੀ 19 ਦੀ, ਆਪਾਂ 19 ਵੀ ਮੰਨ ਕੇ ਦਵਾਂਗੇ ਟਰੈਕਟਰ, ਭਲਾਂ ਦੀ 20 ਨਿਕਲਿਆ ਵੀ 21 ਨਿਕਲਿਆ, ਉਹ ਅਗਲੇ ਦੀ ਕਿਸਮਤ।
ਕਾਪੇ ਵੀ। ਠੀਕ ਹੈ ਜੀ। ਠੀਕ ਹੈ, 19 ਹੈ ਬਸ ਆਪਾਂ ਇਹ ਕਹਤਾ।
ਹਾਂ, ਉਹ 19।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈ 5,35,000।
ਠੀਕ ਹੈ ਜੀ। ਤੇ ਮਾਨਤਾਨੀ?
ਪੂਰੇ 5 ਲੱਖ ਦਾ ਟਰੈਕਟਰ ਦੇ ਦਾਂ।
ਲੈ ਬਈ, ਪਹਿਲੇ ਟਰੈਕਟਰ ਜੋ 35,000 ਰੁਪਏ ਦੀ ਛੂਟ।
ਹਾਂ, ਹੈਂ ਵੀਡੀਓ ਬਣਾ ਕੇ ਬੇਲਾ ਬਸ ਆ ਇੱਕ ਆ ਇਹਦੀ।
ਤਾਂ ਬਈ ਅੱਗੇ ਹੈਗਾ Swaraj855 3 ਸਟਾਰ, ਸਾਦੀ ਕਟਾਈ ਜਾਏਗਾ ਬਾਈ ਜੀ ਇਹ?
ਹਾਂ, ਸਾਦੀ, ਕਿਰਲੋਸਕਰ ਇੰਜਣ ਹੈ।
ਠੀਕ ਹੈ ਜੀ। ਤਾਂ ਬਈ ਕਿਰਲੋਸਕਰ ਦੇ ਇੰਜਨ ਵਾਲਾ ਆ ਗਿਆ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੀ ਹੈ ਇਹਦੀ ਵੀ। ਤੇ ਮਾਡਲ ਬਾਈ ਜੀ ਇਹ ਕਿੰਨਾ?
10।
ਤਾਂ ਬਈ 10 ਮਾਡਲ ਹੈਗਾ। ਤੇ ਟਾਇਰ ਬਾਈ ਜੀ?
ਟਾਇਰ ਨਵੇਂ।
ਟਾਇਰ ਨਵੇਂ ਨੇ ਚੌਕੜਾ, ਜੇ ਦੇ ਟਾਇਰ ਨੇ ਬਾਈ ਜੀ ਚੌਕੜਾ, ਨਵੇਂ ਟਾਇਰ ਨੇਗੇ।
ਹਾਂ,
ਇੰਜਨ ਗੇਅਰ ਦਾ ਬਾਈ ਜੀ?
Full guarantee.
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
3,75,000।
ਠੀਕ ਹੈ ਜੀ। ਤੇ ਮਾਨਤਾਨੀ ਇਹਦੇ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜੂ ਬਈ। ਹਾਂ,
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਅੱਜ ਕੱਲ੍ਹ ਦੇ ਕਰੇਜ ਵਾਲਾ ਟਰੈਕਟਰ ਜਿਵੇਂ ਆਪਾਂ ਕਹਿ ਦਈਏ, ਤੇ 963 5 ਸਟਾਰ, ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 19, 12ਵੇਂ ਮਹੀਨੇ ਦਾ ਆਹ।
ਠੀਕ ਆ ਜੀ, ਇਹ ਵੀ 19 ਮਾਡਲ ਆ।
ਹਾਂ।
ਠੀਕ ਆ ਜੀ। ਤੇ ਟਾਇਰ ਬਾਈ ਜੀ ਬੈਕ ਨਾਲ ਦੇ ਨੇਗੇ?
ਨਹੀਂ, 20 ਆ ਸੱਚ ਬਾਈ ਆਹ।
20 ਮਾਡਲ ਹੈਗਾ।
ਹਾਂ, ਮਗਰਲੇ ਨਾਲ ਦੇ, ਅਗਲੇ ਨਵੇਂ।
ਰੇਡੀਅਲ ਨੇਗੇ, ਨਵੇਂ ਟਾਇਰ ਨੇਗੇ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਹੈਗਾ। ਤੇ ਰੰਗ ਪੇਂਟ ਦਾ ਜੀ?
ਫੁੱਲ ਗਾਰੰਟੀ, ਕਿਤੋਂ ਰੰਗ ਨਹੀਂ।
ਠੀਕ ਆ ਜੀ, ਚਲੋ ਬਾਕੀ ਚੈੱਕ ਕਰ ਲਓ।
900 ਘੰਟੇ ਚੱਲਿਆ ਟਰੈਕਟਰ।
900 ਘੰਟਾ ਓਰੀਜਨਲ ਚੱਲਿਆ ਹੈਗਾ।
ਹਾਂ,
ਜਿਵੇਂ ਆਪਾਂ ਕਹਦੇ ਬਾਈ ਜੀ ਆਹ ਫੀਚਰ ਲਾਤਾ ਸੀ। ਲਓ ਬਾਈ ਜੀ, ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
6,35,000।
ਠੀਕ ਆ ਜੀ, 6,35,000 ਰੁਪਏ ਡਿਮਾਂਡ ਹੈਗੀ ਤੇ ਐਨਓਸੀ ਮਿਲ ਜੂ ਨਾ ਬਾਈ ਜੀ ਪੰਜਾਬ ਦੀ?
ਐਨਓਸੀ ਮਿਲ ਜੂ ਪੰਜਾਬ ਦੀ,
ਠੀਕ ਆ ਜੀ, ਤੇ ਇਹ ਚ ਮਾਨਤਾਨ ਜੀ?
ਮੌਕੇ ਤੇ ਹੋ ਜੂ,
ਠੀਕ ਹੈ ਜੀ, ਟਰੈਕਟਰ ਕੱਟਣਾ ਹੋਵੇ?
ਕੱਟਿਆ ਜਾਊਗਾ। ਪਿੰਡ ਵੀ ਖੜੇ ਆਪਣੇ ਕੋਲੇ।
ਠੀਕ ਹੈ ਜੀ, ਪਿੰਡ ਕਿਹੜੇ ਕਿਹੜੇ ਬਾਈ ਜੀ?
ਪਿੰਡ ਖੜਾ ਇੱਕ ਸੋਨਾਲੀਕਾ 35, 22 ਮਾਡਲ
ਠੀਕ ਹੈ ਜੀ, ਨਵੇਂ ਕਹ ਲਈਏ ਆਪਾਂ ਨਾ ਜਮਾ, ਨਵੇਂ ਕਹਿ ਲਈਏ ਜਮਾ।
ਹੈ। ਹਾਂ, ਨਵਾਂ।
ਠੀਕ ਹੈ ਜੀ,
ਉਹ ਦੇ ਦਾਂਗੇ ਆਪਾਂ ਸੋਨਾਲੀਕਾ 35 ਦੇ ਦਾਂਗੇ ਬਾਈ 4,60,000 ਦਾ।
ਠੀਕ ਹੈ ਜੀ,
ਇੱਕ ਅਰਜਨ ਖੜਾ 555, 21 ਮਾਡਲ, ਬਿਲਕੁਲ ਨਵਾਂ ਟਰੈਕਟਰ, 1400 ਘੰਟੇ ਚੱਲਿਆ ਉਹ।
ਠੀਕ ਹੈ ਜੀ, ਠੀਕ ਹੈ ਜੀ,
ਉਹ ਦੇ ਦਾਂਗੇ ਆਪਾਂ 5,80,000 ਦਾ।
ਠੀਕ ਹੈ ਜੀ,
ਤੇ ਇੱਕ ਖੜਾ ਆਪਣੇ ਕੋਲ ਇੰਡੋ ਫਾਰਮ, ਉਹ ਆਪਾਂ ਦੇ ਦਾਂਗੇ 4.25 ਲੱਖ।
ਠੀਕ ਹੈ ਜੀ। ਐਨਵੀ ਚ ਬਾਈ ਜੀ?
ਹਾਂ, ਐਨ ਵੀ ਚ।
ਐਨਵੀ ਚ, ਠੀਕ ਹੈ ਜੀ।
ਹਾਂ,
ਤੇ ਇਹ ਤੋਂ ਬਿਨਾ ਲੋਕੇਸ਼ਨ ਆਪਾਂ ਦੱਸ ਹੀ ਦਿੱਤੀ ਹੈ ਨਾ, ਸਰਦੂਲਗੜ੍ਹ।
ਇੱਕ 16 ਮਾਡਲ 855 ਖੜਾ, 16 ਪਤਾ ਨਹੀਂ 17, ਉਹ 5.25 ਲੱਖ ਦਾ।
ਠੀਕ ਹੈ ਜੀ, ਤੇ
5.25 ਮੰਗਦੇ ਆ, ਦੇ ਦਾਂਗੇ 5 10 ਦੂਸਰਾ ਟਰੈਕਟਰ।
ਠੀਕ ਹੈ ਜੀ। ਬਾਕੀ ਜਿਹੜੇ ਹੋਰ ਟਰੈਕਟਰ ਵੀ ਹੋਣਗੇ ਫੋਟੋ ਮੈਂ ਮੰਗਾ ਲੈਣਗੇ ਨਾ।
ਹਾਂ, ਫੋਟੋ ਮੈਂ ਮੰਗਾ ਲਾਂਗੇ।
ਠੀਕ ਹੈ ਬਾਈ, ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜਿੱਥੇ ਆਪਣਾ ਸ਼ੋਰੂਮ ਖੁੱਲਿਆ ਬਾਈ ਜੀ।
ਲੋਕੇਸ਼ਨ ਆਪਣਾ ਪਿੰਡ ਹੈਗਾ ਨਾਗੋਕੀ
ਠੀਕ ਹੈ ਜੀ, ਤੇ ਸ਼ੋਰੂਮ ਖੁੱਲਿਆ,
ਤੇ ਸ਼ੋਰੂਮ ਸਰਦੂਲਗੜ੍ਹ ਖੋਲਿਆ, ਸਰਸੇ ਵਾਲੇ ਰੋਡ ਤੇ ਖੋਲਿਆ ਵੀਰੇ,
ਠੀਕ ਹੈ, John Deere ਏਜੰਸੀ ਦੇ ਜਮਾ ਸਾਹਮਣੇ।
ਜਮਾ ਸਾਹਮਣੇ।
ਠੀਕ ਹੈ ਬਾਈ, ਦੋਸਤੋ ਬਹੁਤ ਬਹੁਤ ਧੰਨਵਾਦ ਗੱਲਬਾਤ।
ਠੀਕ ਹੈ।
ਲਓ ਬਾਈ ਜੀ, ਆਹ ਜਿੰਨੇ ਟਰੈਕਟਰ ਹੈਗੇ ਨੇ ਸਕਰੀਨ ਉੱਪਰ ਨੰਬਰ ਹੈਗਾ ਬਾਈ ਜੀ, ਕੰਟੈਕਟ ਕਰ ਲਿਓ। ਸੋਨਾਲੀਕਾ DI 750 ਦਾ ਆ ਗਿਆ। ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਆ ਕਿ ਬਾਈ ਜੀ 60 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ 80 ਪੈਸੇ। ਸਾਦੀ ਕਟਾਈ ਵਾਲਾ ਹੈਗਾ। ਟਰੈਕਟਰ ਦੀ ਕੰਡੀਸ਼ਨ ਚਾਰੇ ਪਾਸੇ ਘੁੰਮ ਕੇ ਦਿਖਾ ਦੇਣਗੇ, ਕੰਡੀਸ਼ਨ ਦਾ ਪੂਰਾ ਸਾਫ਼ ਪਿਆ। ਬਈ ਚੈੱਕ ਕਰੋ ਮਗਰਾਟਾ ਮਗਰੂਟਾਂ ਦੀ ਕੰਡੀਸ਼ਨ ਸਾਫ਼ ਹੈ ਬਾਈ ਜੀ। ਤੇ ਲਓ ਬਾਈ ਜੀ, ਤੇ ਵਧੀਆ ਛਤਰੀ ਲੱਗੀ ਹੋਈ ਹੈ, ਸੀਟ ਕਵਰ ਵਗੈਰਾ ਵੀ ਦੇਖ ਸਕਦੇ ਹੋਗੇ। ਤੇ ਮਾਡਲ ਹੈਗਾ ਬਾਈ ਜੀ 2011 ਤੇ 2,95,000 ਰੁਪਏ ਡਿਮਾਂਡ ਹੈ ਜੀ। ਬਾਕੀ ਕੰਡੀਸ਼ਨ ਦਾ ਪੂਰਾ ਓਕੇ ਪਿਆ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ DI 60 RX ਵਾਲਾ, ਤੇ ਫਰੰਟ ਟਾਇਰ ਬਾਈ ਜੀ ਤੁਹਾਨੂੰ ਦਿਖਾਈ ਦਿੰਦੇ ਹੈਗੇ, ਜਮਾ ਨਵੇਂ ਨੇਗੇ ਤੇ ਪਾਵਰ ਸਟੀਅਰਿੰਗ ਆ ਬਾਈ ਜੀ। ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਬਾਈ ਜੀ, ਚੈੱਕ ਕਰ ਲਓ ਬਾਈ ਜੀ, ਸਾਫ ਹੈ ਟਰੈਕਟਰ ਵੀ। ਤੇ ਬੈਕ ਟਾਇਰ 16 ਦੇ ਨੇਗੇ, 65 ਕੁ ਪੈਸੇ ਬੈਕ ਟਾਇਰ ਨੇ ਬਾਈ ਜੀ, ਅਪੋਲੋ ਦੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ MRF ਦੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਬੈਕ ਸਾਈਡ ਤੋਂ ਦਿਖਾ ਦਈਏ, ਹੈਵੀ ਹੁੱਕ ਲੱਗੀ ਹੋਈ ਆ। ਤੇ ਜਿਵੇਂ ਆਪਾਂ ਕਹਦੇ ਟ੍ਰਿਪਲ ਡਿਸਟ੍ਰੀਬਿਊਟਰ ਆ, ਡਬਲ ਡਿਸਟ੍ਰੀਬਿਊਟਰ ਵੀ ਨਹੀਂ, ਟ੍ਰਿਪਲ ਡਿਸਟ੍ਰੀਬਿਊਟਰ ਆ। ਲਿੰਕਾਂ ਵਗੈਰਾ ਵੀ ਪੂਰੀਆਂ ਸਾਫ ਪਈਆਂ ਨੇਗੀਆਂ। ਚਲੋ ਬਈ, ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਤੇ ਮਾਡਲ ਹੈਗਾ ਬਾਈ ਜੀ 13, ਫਰੰਟ ਵੇਟ ਲੱਗਿਆ, 13 ਮਾਡਲ ਹੈਗਾ, 3,80,000 ਰੁਪਏ ਡਿਮਾਂਡ ਆ। ਤੇ ਬਾਕੀ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਬਾਈ ਕਹਿੰਦੇ ਥੋੜੇ ਪੈਸੇ ਲਿਆਓ ਤੇ ਟਰੈਕਟਰ ਲੈ ਜਾਓ ਬਾਈ ਜੀ, ਥੋੜੇ ਪੈਸੇ ਨਾਲ ਹੀ ਬਾਈ ਟਰੈਕਟਰ ਦੇ ਦਿੰਦੇ ਨੇਗੇ। ਤੇ ਅੱਗੇ ਹੈਗਾ ਬਾਈ Swaraj855। ਲੋ ਬਾਈ ਜੀ, ਬੈਕ ਦੇਖ ਸਕਦੇ ਹੋ ਤੁਸੀਂ, ਐਂਪ ਵਗੈਰਾ ਵੀ ਲੱਗਿਆ ਹੋਇਆ ਵਧੀਆ। ਤੇ ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 45 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ 70 ਕੁ ਪੈਸੇ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 96 ਮਾਡਲ ਆ। ਤੇ ਲਓ ਬਾਈ, 1,40,000 ਰੁਪਏ ਡਿਮਾਂਡ ਆ ਜੀ ਬਾਈ। ਤੇ ਬਾਕੀ ਚੈੱਕ ਕਰ ਲਓ ਬਾਈ ਜੀ ਸਾਰੇ ਪਾਸਿਓਂ। ਤੇ ਅੰਦਰ ਪੰਪ ਵਾਲਾ ਬਾਈ ਜੀ ਇਹ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 3630 TXT model ਵਾਲਾ, ਤੇ 2003 ਮਾਡਲ ਆ, 2,82,000 ਰੁਪਏ ਡਿਮਾਂਡ ਹੈਗੀ। ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਨੇਗੇ JK ਦੇ 16 ਵਾਲੇ, 80 85 ਪੈਸੇ ਟਾਇਰ ਪਏ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ 65 ਕੁ ਪੈਸੇ। ਪਾਵਰ ਸਟੀਅਰਿੰਗ, ਸਾਦੀ ਕਟਾਈ ਵਾਲਾ ਬਾਈ ਜੀ, 3 ਮਾਡਲ ਆ, 2,82,000 ਰੁਪਏ ਡਿਮਾਂਡ ਆ ਜੀ। ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਪੂਰਾ ਸਾਫ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ DI 60 ਦਾ, ਚੌਕੜਾ ਟਾਇਰਾਂ ਦਾ ਨਵੇਂ ਵਾਂਗੂ ਪਿਆ ਹੈਗਾ ਬਾਈ ਜੀ। ਬੈਕ ਟਾਇਰ ਤਾਂ ਜਮਾ ਨਵੇਂ ਨੇ, ਫਰੰਟ ਟਾਇਰ ਹੈਗੇ ਬਾਈ ਜੀ 80 ਕੁ ਪੈਸੇ। ਤੇ 14 ਮਾਡਲ ਆ, 4,55,000 ਰੁਪਏ ਡਿਮਾਂਡ ਆ। ਲਓ ਬਈ, ਚੈੱਕ ਕਰੋ ਟਰੈਕਟਰ ਕੰਡੀਸ਼ਨ। ਤੇ ਅੱਗੇ ਹੈਗਾ ਬਾਈ ਜੀ 5050 E, ਚੌਕੜਾ ਟਾਇਰਾਂ ਦਾ ਨਵਾਂ, 15 ਮਾਡਲ, 4,75,000 ਰੁਪਏ ਡਿਮਾਂਡ ਚ। ਬਾਕੀ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ, ਮੈਟਿੰਗ ਮੂਟਿੰਗ ਵੀ ਪੂਰੀ ਵਧੀਆ ਕਰੀ ਹੋਈ ਹੈਗੀ। ਉਹ ਬਾਈ ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਹੈਗੇ, ਟਾਇਰ ਟੂਰ ਤਾਂ ਜਮਾ ਨਵੇਂ ਨੇਗੇ, ਓਕੇ ਰਿਪੋਰਟ ਚ। ਤੇ ਅੱਗੇ ਹੈਗੇ ਸੋਨਾਲੀਕਾ DI 60 ਦਾ। ਤੇ ਲਓ ਬਾਈ ਜੀ, ਸੀਐਟ ਦੇ ਟਾਇਰ ਨੇਗੇ ਫਰੰਟ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ। 10 ਮਾਡਲ ਆ, 3,75,000 ਰੁਪਇਆ ਡਿਮਾਂਡ ਹੈਗੀ। ਕੰਡੀਸ਼ਨ ਤਾਂ ਸਾਫ ਹੈਗਾ, ਚੈੱਕ ਕਰੋ ਬਾਈ ਜੀ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿਸੇ ਨਵੀਂ, ਤਦ ਤੱਕ ਲਈ ਬਾਈ ਜੀ ਧੰਨਵਾਦ।